Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਰੋਪੜ ਦੇ ਪਿੰਡ ਚੱਕ ਢੇਰਾ, ਜਿੱਥੇ ਕਿ ਗੁਰਦੁਆਰਾ ਬਣਿਆ ਹੋਇਆ ਹੈ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਜਿੱਥੇ ਕਿ ਸਰਸਾ ਨਦੀ ਦੇ ਵਿਛੋੜੇ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਥੇ ਝੋਪੜੀ ਦੇ ਵਿੱਚ ਪਹਿਲੀ ਰਾਤ ਬਤੀਤ ਕੀਤੀ ਸੀ। ਅਸੀਂ ਅੱਜ ਪਹੁੰਚੇ ਹਾਂ ਇਤਿਹਾਸਿਕ ਅਸਥਾਨ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਇਸ ਅਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ 7 ਪੋਹ 1704 ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੋਪੜੀ 'ਚ ਬਤੀਤ ਕੀਤੀ ਸੀ। ਪਿੰਡ ਅਵਾਨਕੋਟ 'ਚ ਵਸਦੀ ਮਾਈ ਲਕਸ਼ਮੀ ਨਾਂ ਦੀ ਵਿਧਵਾ ਬ੍ਰਾਹਮਣੀ ਨੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ। ਗੰਗੂ ਪਾਪੀ ਇੱਥੇ ਹੀ ਆ ਕੇ ਮਿਲਿਆ ਸੀ ਤੇ ਉਹ ਇੱਥੋਂ ਹੀ ਇਹਨਾਂ ਤਿੰਨ ਰੱਬੀ ਰੂਹਾਂ ਨੂੰ ਆਪਣੇ ਨਾਲ ਲੈ ਗਿਆ। ਇਸ ਅਸਥਾਨ ਦੀ ਖੋਜ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਰਦਾਰ ਸੁਰਿੰਦਰ ਸਿੰਘ ਜੀ ਖਾਲਸਾ, ਪਿੰਡ ਖਜੂਰਲਾ, ਤਹਿਸੀਲ ਫਗਵਾੜਾ ਪਾਸੋਂ 2004 ਈਸਵੀ ਵਿੱਚ ਕਰਵਾਈ। 12 ਜੁਲਾਈ 2007 ਦਿਨ ਵੀਰਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰ ਪ੍ਰਕਾਸ਼ ਕਰਕੇ ਗੁਰ ਅਸਥਾਨ ਕਾਇਮ ਕੀਤਾ ਗਿਆ ਤੇ 16 ਜੁਲਾਈ 2007 ਨੂੰ ਸਾਵਨ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ, ਜੋ ਅੱਜ ਵੀ ਸਥਾਪਨਾ ਦਿਵਸ ਵਜੋਂ ਮਨਾਇਆ ਜਾਂਦਾ ਹੈ। 6, 7, 8 ਪੋਹ ਨੂੰ ਸਾਲਾਨਾ ਸ਼ਹੀਦੀ ਸਮਾਗਮ ਮਨਾਇਆ ਜਾਂਦਾ ਹੈ ਤੇ ਇਸ ਦਾ ਪ੍ਰਬੰਧ ਇਲਾਕੇ ਦੀ ਚੁਣੀ ਹੋਈ ਕਮੇਟੀ ਕਰਦੀ ਹੈ। ਭਾਈ ਸਾਹਿਬ ਜੀ, ਸਾਨੂੰ ਇਤਿਹਾਸ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ, ਧੰਨ ਧੰਨ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਜਿਸ ਸਥਾਨ ਤੇ ਸੱਤ ਪੋਹ ਦੀ ਰਾਤ ਉਹਨਾਂ ਪਰਿਵਾਰ ਵਿਛੋੜੇ ਤੋਂ ਬਾਅਦ ਬਤੀਤ ਕੀਤੀ ਸੀਗੀ ਸਤਲੁਜ ਦਰਿਆ ਦੇ ਕੰਢੇ ਤੇ। ਜਦੋਂ ਸਤਿਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸਨ 1704 ਈਸਵੀ ਦੇ ਵਿੱਚ, ਸਤਿਗੁਰਾਂ ਦਾ ਪਰਿਵਾਰ ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚਿਆ, ਅੱਗੇ ਉਸ ਦੇ ਵਿੱਚ ਭਾਰੀ ਹੜ੍ਹ ਆਇਆ ਹੋਇਆ ਸੀ। ਸੋ ਭਗਦੜ ਦੇ ਵਿੱਚ ਚੱਲਦੀ ਹੋਈ ਜੰਗ ਦੇ ਵਿੱਚ ਸਤਿਗੁਰਾਂ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵਿਛੜ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਸਰਸਾ ਨਦੀ ਨੂੰ ਪਾਰ ਕਰਕੇ ਪੜਾਅ ਦਰ ਪੜਾਅ ਪੈਂਡਾ ਤੈਅ ਕਰਦੇ ਹੋਏ 7 ਪੋਹ ਦੀ ਸ਼ਾਮ ਨੂੰ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਪਹੁੰਚ ਜਾਂਦੇ ਨੇ। ਸੋ 8 ਪੋਹ ਦਾ ਉਸ ਸਥਾਨ ਤੇ, ਚਮਕੌਰ ਸਾਹਿਬ ਦੇ ਸਥਾਨ ਤੇ ਜੰਗ ਹੁੰਦਾ, ਜੋ ਕਿ ਚਮਕੌਰ ਦੀ ਜੰਗ 40 ਸਿੰਘਾਂ ਤੇ 10 ਲੱਖ ਦੀ ਫੌਜ ਦੇ ਨਾਲ ਹੋਈ। ਅਤੇ ਪਰਿਵਾਰ ਦਾ ਦੂਜਾ ਹਿੱਸਾ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਬਾਬਤ ਆਪਾਂ ਸਟੇਜਾਂ ਤੋਂ ਸੁਣਦੇ ਆ ਕੋ ਪਰਿਵਾਰ ਵਿਛੋੜੇ ਤੋਂ ਬਾਅਦ ਦਿੱਲੀ ਵੱਲ ਚਲੇ ਗਏ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ, ਇਸ ਸਥਾਨ ਦੇ ਨਾਲ ਨਾਲ 17 ਹੋਰ ਸਥਾਨਾਂ ਦੀ ਵੀ ਖੋਜ ਕੀਤੀ। ਸਥਾਨਾਂ ਦੀ ਕੇਵਲ ਖੋਜ ਹੀ ਨਹੀਂ ਕੀਤੀ, ਸਾਰਾ ਇਤਿਹਾਸ ਲਿਖਤੀ ਰੂਪ ਦੇ ਵਿੱਚ ਵੀ ਸੰਗਤਾਂ ਦੇ ਸਾਹਮਣੇ ਲਿਆਂਦਾ। ਇਸ ਸਥਾਨ ਬਾਰੇ ਜੇ ਆਪਾਂ ਪੜ੍ਹਨਾ ਹੋਵੇ ਤਾਂ ਪੋਹ ਦੀਆਂ ਰਾਤਾਂ ਪੁਸਤਕ ਜੋ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਦੀ ਲਿਖੀ ਹੋਈ ਹੈ, ਇਸ ਸਥਾਨ ਤੋਂ ਆਪ ਜੀ ਪ੍ਰਾਪਤ ਕਰ ਸਕਦੇ ਹੋ, ਜਿਸ ਦੇ ਵਿੱਚ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦਾ ਸਾਰਾ ਇਤਿਹਾਸ ਉਹਨਾਂ ਨੇ ਬੜੀ ਬਰੀਕੀ ਦੇ ਨਾਲ ਇਤਿਹਾਸਕ ਤੱਥਾਂ ਸਹਿਤ ਦਰਜ ਕੀਤਾ ਹੈ। ਸੋ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ, ਉਹਨਾਂ ਦੇ ਨਾਲ ਦੋ ਦਿੱਲੀ ਦੇ ਰਹਿਣ ਵਾਲੇ ਸਿੰਘ ਭਾਈ ਧੰਨਾ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਜੀ, ਦੋ ਸੇਵਾਦਾਰ ਬੀਬੀਆਂ ਬੀਬੀ ਭਾਗੋ ਤੇ ਬੀਬੋ, ਜਿਨ੍ਹਾਂ ਨੇ ਰੋਪੜ ਸ਼ਹਿਰ ਦੇ ਵਿੱਚ 7 ਪੋਹ ਦੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਉਹ ਬਤੀਤ ਕੀਤੀ। ਵਿਸਥਾਰ ਸਹਿਤ ਆਪ ਜੀ ਇਤਿਹਾਸ ਬੋਲਦਾ ਨਾਂ ਦੀ ਪੁਸਤਕ ਦੇ ਵਿੱਚ ਪੜ੍ਹ ਸਕਦੇ ਹੋ। ਪਰਿਵਾਰ ਦਾ ਤੀਜਾ ਹਿੱਸਾ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਜੋ ਕਿ ਉਸ ਵੇਲੇ ਸਰਸਾ ਨਦੀ ਪਾਰ ਨਹੀਂ ਸੀ ਕਰ ਸਕੇ। ਸਰਸਾ ਨਦੀ ਦੇ ਕੰਢੇ ਕੰਢੇ ਜਿਸ ਪਾਸੇ ਵੱਲ ਪਾਣੀ ਦਾ ਵਹਾਅ ਚੱਲਦਾ ਸੀ, ਜੇ ਅੱਜ ਵੀ ਵੇਖੀਏ ਇਸ ਅਸਥਾਨ ਤੋਂ ਜੋ ਪਰਿਵਾਰ ਵਿਛੋੜਾ ਸਾਹਿਬ ਵਾਲਾ ਸਥਾਨ ਆ, ਜਿੱਥੇ ਪਰਿਵਾਰ ਦਾ ਵਿਛੋੜਾ ਹੋਇਆ, ਲਗਭਗ ਨੱਕ ਦੀ ਸੇਧ 7 ਕਿਲੋਮੀਟਰ ਦੀ ਦੂਰੀ ਤੇ ਪੈਂਦਾ।
ਸੋ ਉੱਥੋਂ ਵਿਛੜ ਕੇ ਦਾਦੀ ਮਾਂ ਤੇ ਸਾਹਿਬਜ਼ਾਦੇ ਸਰਸਾ ਨਦੀ ਦੇ ਕੰਢੇ ਕੰਢੇ ਇਸ ਅਸਥਾਨ ਤੇ ਪਹੁੰਚੇ। ਇੱਥੇ ਬਾਬਾ ਕੁੰਮਾ ਮਾਸ਼ਕੀ ਜੀ, ਜੋ ਕਿ ਬੇੜੀ ਦਾ ਮਲਾਹ ਸੀ, ਸਤਲੁਜ ਦਰਿਆ ਦੇ ਵਿੱਚ ਬੇੜੀ ਚਲਾਉਂਦਾ ਸੀ ਤੇ ਇੱਥੇ ਛੰਨ ਝੁੰਗੀ ਝੌਂਪੜੀ ਬਣਾ ਕੇ ਆਪਣੀ ਰਹਿੰਦਾ ਸੀ। ਉਸ ਛੰਨ ਦੇ ਵਿੱਚ ਉਹਨਾਂ ਨੇ 7 ਪੋਹ ਦੀ ਰਾਤ ਬਾਬਾ ਕੁੰਮਾ ਮਾਸ਼ਕੀ ਜੀ ਦੇ ਕੋਲ ਬਤੀਤ ਕੀਤੀ ਤੇ 7 ਪੋਹ ਦੀ ਰਾਤ ਬਤੀਤ ਕਰਨ ਤੋਂ ਬਾਅਦ ਦੂਜੇ ਦਿਨ ਇਸੇ ਅਸਥਾਨ ਤੇ ਗੰਗੂ ਬ੍ਰਾਹਮਣ ਮਿਲਦਾ। ਬਾਬਾ ਕੁੰਮਾ ਮਾਸ਼ਕੀ ਜੀ ਦੇ ਨਾਲ ਗੰਗੂ ਬ੍ਰਾਹਮਣ ਦਾ ਮਿਲਾਪ ਹੁੰਦਾ ਤੇ ਇੱਥੋਂ ਦਾਦੀ ਮਾਂ, ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸੋ ਸਾਰੇ ਜਣੇ ਗੰਗੂ ਦੇ ਨਾਲ ਬੇੜੀ ਦੇ ਵਿੱਚ ਬਿਠਾ ਕੇ ਬਾਬਾ ਕੁੰਮਾ ਮਾਸ਼ਕੀ ਸਤਲੁਜ ਦਰਿਆ ਦੇ ਕੰਢੇ ਕੰਢੇ ਇੱਥੋਂ 2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੱਕ ਢੇਰ ਪੈਂਦਾ, ਜਿਸ ਅਸਥਾਨ ਤੇ ਗੁਰਦੁਆਰਾ ਪਿਲਕਣ ਸਾਹਿਬ ਬਣਿਆ ਹੋਇਆ ਹੈ। ਉੱਥੇ ਪਿਲਕਣ ਦਾ ਉਹ ਇਤਿਹਾਸਕ ਦਰਖਤ ਅੱਜ ਵੀ ਮੌਜੂਦ ਹੈ, ਜਿਸ ਇਤਿਹਾਸਕ ਦਰਖਤ ਦੇ ਨਾਲ ਮਲਾਹ ਬੇੜੀ ਬੰਨ੍ਹਿਆ ਕਰਦੇ ਸਨ। ਸੋ ਇੱਥੋਂ ਅਗਲਾ ਦੂਸਰਾ ਜੋ ਪੜਾਅ ਬਣਦਾ ਹੈ, ਉੱਥੇ ਜਾ ਕੇ ਬੇੜੀ ਦੇ ਵਿੱਚੋਂ ਉਹਨਾਂ ਦਾ ਉਤਾਰਾ ਕੀਤਾ ਤੇ ਕੁਝ ਸਮਾਂ ਉਹ ਪਿਲਕਣ ਦੇ ਦਰਖਤ ਦੇ ਹੇਠ ਠਹਿਰਨ ਤੋਂ ਬਾਅਦ ਪਿੰਡ ਚੱਕ ਢੇਰਾ ਦੇ ਵਿੱਚ ਫਿਰ ਅੱਗੇ ਗੰਗੂ ਬ੍ਰਾਹਮਣ ਦਾਦੀ ਮਾਂ ਤੇ ਸਾਹਿਬਜ਼ਾਦੇ ਨੂੰ ਇਕੱਲਾ ਹੀ ਲੈ ਕੇ ਜਾਂਦਾ ਹੈ। ਜੋ ਅਗਲਾ ਪੈਂਡਾ ਬਣਦਾ ਹੈ ਰੋਪੜ ਤੋਂ ਰਾਹ ਭੁਲਾ ਕੇ ਉਹ ਸਹੇੜੀ ਜੋ ਗੰਗੂ ਦਾ ਪਿੰਡ ਹੈ, ਉਸ ਦੇ ਨਾਲ ਹੀ ਪਿੰਡ ਪੈਂਦਾ ਕਾਈ ਨੌਰ, ਜਿਸ ਅਸਥਾਨ ਤੇ ਉਹਨਾਂ ਨੇ 8 ਪੋਹ ਦੀ ਰਾਤ ਇੱਕ ਦਰਖਤਾਂ ਦੀ ਸੰਘਣੀ ਝਿੜੀ ਦੇ ਵਿੱਚ ਇੱਕ ਤਲਾਅ ਦੇ ਕਿਨਾਰੇ ਬਤੀਤ ਕੀਤੀ। ਸੋ 8 ਪੋਹ ਦੀ ਰਾਤ ਉੱਥੇ ਬਤੀਤ ਕਰਨ ਤੋਂ ਬਾਅਦ 9 ਪੋਹ ਨੂੰ ਸਾਰਾ ਦਿਨ ਜੰਗਲ ਦੇ ਵਿੱਚ ਉਹ ਨਿਮਕ ਹਰਾਮੀ ਗੰਗੂ, ਜਿਸ ਨੂੰ ਗੰਗੂ ਪਾਪੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਸਾਰਾ ਦਿਨ ਜੰਗਲ ਦੇ ਵਿੱਚ ਘੁਮਾਉਂਦਾ ਰਿਹਾ ਤੇ 9 ਪੋਹ ਸ਼ਾਮ ਨੂੰ ਆਪਣੇ ਘਰੇ ਲੈ ਕੇ ਗਿਆ। ਅੱਗੇ ਕੀ ਵਰਤਾਰਾ ਵਰਤਦਾ ਉਹ ਆਪਾਂ ਸਾਰੇ ਜਾਣਦੇ ਹਾਂ। ਸੋ ਇਹਨਾਂ ਰਾਹ ਪੈਂਡਿਆਂ ਦੀ ਜੋ ਜਾਣਕਾਰੀ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ 1999 ਤੋਂ ਲੈ ਕੇ 2004 ਤੱਕ ਇਹ ਸਾਰੀ ਖੋਜ ਮੁਕੰਮਲ ਕੀਤੀ। 2005 ਦੇ ਵਿੱਚ ਇਹ ਪੁਸਤਕ ਪੋਹ ਦੀਆਂ ਰਾਤਾਂ ਛਪੀ, 4-5 ਦੇ ਵਿੱਚ, ਤੇ 2007 ਦੇ ਵਿੱਚ ਫਿਰ ਇਹ ਸਥਾਨ ਹੋਂਦ ਦੇ ਵਿੱਚ ਆਏ। ਹੁਣ ਅੱਜ ਵੀ ਤੁਸੀਂ ਵੇਖ ਰਹੇ ਹੋ 7 ਪੋਹ ਦੀ ਰਾਤ, ਹੁਣ ਜਦੋਂ 5:45 ਹੋਣੇ ਹੈ, ਵੱਜਣੇ ਹਨ। ਸੋ ਦਰਬਾਰ ਸਾਹਿਬ ਦੇ ਵਿੱਚ ਸਾਰੀ ਇੱਥੋਂ ਦੀ ਲੋਕਲ ਇਲਾਕੇ ਦੀ ਜੋ ਪ੍ਰਬੰਧਕ ਕਮੇਟੀ ਸਾਰੀ ਦੇਖ ਰੇਖ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਦੇ ਸਮੇਤ ਸਾਰੀਆਂ ਸੰਗਤਾਂ ਨੂੰ ਅਨਾਉਂਸ ਕੀਤਾ ਜਾਣਾ ਕਿ ਆਓ ਸਾਰੀ ਸਾਧ ਸੰਗਤ ਜੀ, 5:45 ਹੋ ਚੁੱਕੇ ਨੇ, ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦਾ ਆਉਣ ਦਾ ਸਮਾਂ ਇੱਥੇ ਹੋ ਚੁੱਕਾ ਹੈ। ਜਿਵੇਂ ਉਹ ਬਾਬਾ ਕੁੰਮਾ ਮਾਸ਼ਕੀ ਦੇ ਕੋਲ ਦਿਨ ਢਲੇ ਇਸ ਸਥਾਨ ਤੇ ਪਹੁੰਚੇ ਸਨ। ਸੋ 15-20 ਮਿੰਟ ਸਿਮਰਨ ਹੋਵੇਗਾ ਹਰ ਸਾਲ 7 ਪੋਹ ਦੀ ਸ਼ਾਮ ਨੂੰ। ਬਾਹਰ ਪੰਡਾਲ ਦੇ ਵਿੱਚ ਸਫਰੇ ਸ਼ਹਾਦਤ ਜੋ ਸਮਾਗਮ ਹੈ ਉਹ ਚੱਲਦਾ ਰਹਿੰਦਾ ਹੈ। ਸੋ ਇੱਥੇ ਦਾ ਜੋ ਪ੍ਰਬੰਧਕ ਕਮੇਟੀ ਦਾ ਜੋ ਪ੍ਰਬੰਧ ਹੁੰਦਾ ਹੈ, ਤਿੰਨੇ ਦਿਨ ਸਮਾਗਮ ਹੁੰਦੇ ਨੇ, ਤਿੰਨੇ ਦਿਨ ਢਾਡੀ ਦਰਬਾਰ ਹੁੰਦਾ ਤੇ ਨਗਰ ਕੀਰਤਨ ਅੱਜ ਵੀ ਅੰਮ੍ਰਿਤ ਵੇਲੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਤੋਂ ਆਰੰਭ ਹੋ ਕੇ ਅਰਦਾਸ ਬੇਨਤੀ ਕਰਨ ਉਪਰੰਤ ਜੋ ਨਗਰ ਕੀਰਤਨ ਇਸ ਅਸਥਾਨ ਤੇ ਪਹੁੰਚਿਆ, ਸੰਗਤਾਂ ਨੇ ਦਰਸ਼ਨ ਕੀਤੇ। ਸੋ ਸਾਰੀ ਸਾਧ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆਓ। ਇਹ ਜੋ ਸ਼ਹੀਦੀ ਪੰਦਰਵਾੜਾ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ। ਆਓ ਆਪਣੇ ਗੌਰਵਮਈ ਇਤਿਹਾਸ ਤੋਂ ਜਾਣੂ ਹੋ ਕਰਕੇ ਆਪਣਾ ਜਨਮ ਸਫਲਾ ਕਰੀਏ, ਆਪਣੇ ਬੱਚਿਆਂ ਨੂੰ ਆਪਣੇ ਲਾਸਾਨੀ ਵਿਰਸੇ ਤੋਂ ਜਾਣੂ ਕਰਵਾਈਏ।
ਜਿਨ੍ਹਾਂ ਤੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੇ ਪੁਰਖੇ, ਸਾਡੇ ਗੁਰੂ, ਸਾਡੇ ਪੀਰ ਪੈਗੰਬਰ ਇਸ ਤਰ੍ਹਾਂ ਦੇ ਸਨ, ਜਿਨ੍ਹਾਂ ਨੇ ਇਹਨਾਂ ਝੱਲਾਂ ਝਾੜੀਆਂ ਦੇ ਵਿੱਚ ਰਾਤਾਂ ਕੱਟ ਕੇ ਸਾਡੇ ਲਈ ਇੱਕ ਰਾਹ ਪੱਧਰਾ ਕੀਤਾ ਹੈ ਵਧੀਆ ਢੰਗ ਦਾ ਜੀਵਨ ਬਤੀਤ ਕਰਨ ਦਾ, ਜੋ ਸਾਨੂੰ ਇਹ ਸੁਖਾਲਾ ਰਾਹ, ਗਾਡੀ ਰਾਹ, ਗੁਰਮਤਿ ਗਾਡੀ ਰਾਹ ਚਲਾਇਆ ਦਿੱਤਾ ਗੁਰੂ ਸਾਹਿਬ ਜੀ ਨੇ ਆਪਣੇ ਸਰੀਰਾਂ ਤੇ ਕਸ਼ਟ ਝੱਲ ਕੇ। ਸੋ ਸਾਨੂੰ ਵਧੀਆ ਜੀਵਨ ਜਿਊਣ ਦੀ ਜੀਵਨ ਜਾਂਚ ਸਿਖਾਈ। ਸੋ ਆਓ ਇਹਨਾਂ ਰਾਹ ਪੈਂਡਿਆਂ ਦੀ ਚਰਨ ਧੂੜ ਮਸਤਕ ਤੇ ਲਾ ਕੇ ਆਪਣਾ ਜਨਮ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮਹਾਨ ਸਥਾਨ ਤੇ ਦੂਰੋਂ ਦੂਰੋਂ ਸੰਗਤ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਨਤਮਸਤਕ ਹੋਣ ਦੇ ਲਈ ਆਈ ਆ ਤੇ ਜੀਰਕਪੁਰ ਤੋਂ ਭਾਈ ਜਗਦੇਵ ਸਿੰਘ ਜੀ ਆਏ ਨੇ, ਉਹ ਆਪਾਂ ਨੂੰ ਇਤਿਹਾਸ ਬਾਰੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੰਨ 1704 ਨੂੰ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਕਿਲ੍ਹਾ ਛੱਡਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਜੀ ਕੌਰ ਜੀ, ਉਹਨਾਂ ਦੇ ਨਾਲ ਕੁੰਮਾ ਮਾਸ਼ਕੀ ਦੀ ਛੰਨ ਵਿਖੇ ਅੱਜ ਦੀ ਰਾਤ ਉਹਨਾਂ ਵੱਲੋਂ ਕੱਟੀ ਗਈ। ਇਸ ਦੇ ਨਾਲ ਹੀ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ 10 ਲੱਖ ਮੁਗਲਾਂ ਦੀ ਫੌਜ ਦਾ ਟਾਕਰਾ ਕਰਨ ਲਈ 40 ਸਿੰਘਾਂ ਸਮੇਤ ਪੁੱਜੇ ਸਨ ਤੇ ਅੱਜ ਦੀ ਰਾਤ ਇਸ ਜਗ੍ਹਾ ਤੇ ਕੱਟੀ ਸੀ। ਸੋ ਬਹੁਤ ਹੀ ਦੂਰ ਦੂਰ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਅੱਜ ਦੇ ਇਸ ਮਹਾਨ ਸਾਹਿਬਜ਼ਾਦਿਆਂ ਦੇ ਲਾਸਾਨੀ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਇਸ ਕੁੰਮਾ ਮਾਸ਼ਕੀ ਦੀ ਛੰਨ ਜੋ ਚੱਕ ਢੇਰਾਂ ਰੋਪੜ ਵਿਖੇ ਉਚੇਚੇ ਤੌਰ ਤੇ ਸੰਗਤਾਂ ਦੇਸ਼ ਵਿਦੇਸ਼ ਤੋਂ ਪੁੱਜ ਰਹੀਆਂ ਹਨ ਅਤੇ ਲਾਸਾਨੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਸ਼ਰਧਾ ਤੇ ਸਤਿਕਾਰ ਭੇਟ ਕਰ ਰਹੀਆਂ ਹਨ। ਅਸੀਂ ਵੀ ਜੀਰਕਪੁਰ ਤੋਂ ਯੋਗੀ ਯੂਥ ਸੇਵਾ ਸੁਸਾਇਟੀ ਵੱਲੋਂ ਬਹੁਤ ਵੱਡਾ ਕਾਫਲਾ ਲੈ ਕੇ ਅੱਜ ਦੇ ਸਮਾਗਮ ਵਿੱਚ ਉਚੇਚੇ ਤੌਰ ਤੇ ਪੁੱਜੇ ਹਾਂ। ਮੈਂ ਪੰਜਾਬ ਦੀ ਨੌਜਵਾਨੀ ਨੂੰ ਖਾਸ ਕਰਕੇ ਅਪੀਲ ਕਰਾਂਗਾ ਕਿ ਆਪਾਂ ਨਸ਼ਿਆਂ ਦਾ ਤਿਆਗ ਕਰਕੇ, ਜੋ ਸਮਾਜ ਦੀਆਂ ਕੁਰੀਤੀਆਂ ਹਨ ਉਹਨਾਂ ਦਾ ਤਿਆਗ ਕਰਕੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਮਾਰਗ ਤੋਂ ਉਹਨਾਂ ਦਾ ਸੇਧ ਲੈ ਕੇ ਪੰਜਾਬ ਦੇ ਆਪਣੇ ਗੌਰਵਮਈ ਸਿੱਖ ਇਤਿਹਾਸ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰੋ, ਤਾਂ ਕਿ ਸਾਹਿਬਜ਼ਾਦਿਆਂ ਵੱਲੋਂ ਜੋ ਹੱਕ ਤੇ ਸੱਚ ਦੀ ਲੜਾਈ ਲੜੀ ਗਈ ਸੀ ਅਤੇ ਮਹਾਨ ਕੁਰਬਾਨੀਆਂ ਉਹਨਾਂ ਵੱਲੋਂ ਸਾਡੀ ਦੇਸ਼ ਕੌਮ ਲਈ ਝੱਲੀਆਂ ਗਈਆਂ ਹਨ, ਉਹਨਾਂ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।